ਗਵਾਂਡੀ ਦੇਸ਼ ਪਾਕਿਸਤਾਨ ਦੇ ਵੱਲੋਂ ਲਗਾਤਾਰ ਨਸ਼ੀਲੇ ਪਦਾਰਥ ਭਾਰਤੀ ਸਰਹੱਦ ਦੇ ਅੰਦਰ ਭੇਜੇ ਜਾ ਰਹੇ ਨੇ ਅਤੇ ਭਾਰਤ ਦੇ ਕੁਝ ਤਸਕਰ ਨੇ ਜਿਹੜੇ ਉਹ ਪਾਕਿਸਤਾਨ ਤੋਂ ਮੰਗਵਾਇਆ ਨਸ਼ਾ ਵੇਚ ਕੇ ਆਪਣੀਆਂ ਹੀ ਨਸਲਾਂ ਨੂੰ ਖਰਾਬ ਕਰਦੇ ਜਾ ਰਹੇ ਨੇ ਤਾਂ ਪਾਕਿਸਤਾਨ ਵੱਲੋਂ ਆਪਣੀਆਂ ਕੂਝੀਆਂ ਹਰਕਤਾਂ ਨੂੰ ਅੰਜਾਮ ਦਿੰਦੇ ਹੋਏ ਭਾਰਤ ਦੇ ਵਿੱਚ ਲਗਾਤਾਰ ਨਸ਼ਾ ਭੇਜਿਆ ਜਾ ਰਿਹਾ ਹੈ ਤਾਂ ਅਮਰitsar ਦੇ ਵਿੱਚ ਬੀਐਸਐਫ ਅਤੇ ਪੰਜਾਬ ਪੁਲਿਸ ਨੂੰ ਇਹਨਾਂ ਨਸ਼ੇ ਦੀਆਂ ਖੇਪਾਂ ਦੇ ਖਿਲਾਫ ਵੱਡੀ ਕਾਮਯਾਬੀ ਹਾਸਲ ਹੋਈ ਹੈ ਜਿੱਥੇ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਵੱਲੋਂ 5 ਕਿਲੋ 543 ਗ੍ਰਾਮ ਹੈਰੋਇਨ ਸਮੇਤ 4 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਏ ਅਤੇ ਇਹਨਾਂ ਦੇ ਕੋਲੋਂ ਹੋਰ ਵੀ ਕਈ ਚੀਜ਼ਾਂ ਨੇ ਜਿਹੜੀਆਂ ਉਹ ਬਰਾਮਦ ਕੀਤੀਆਂ ਗਿਆ ਨੇ ਗ੍ਰਿਫਤਾਰ ਵਿਅਕਤੀਆਂ ਦੀ ਪਛਾਣ ਕੁਲਦੀਪ ਸਿੰਘ, ਕਿਰਪਾਲ ਸਿੰਘ, ਜਤਿੰਦਰ ਸਿੰਘ ਅਤੇ ਗੁਰਪ੍ਰੀਤ ਸਿੰਘ ਗੋਪੀ ਵਜੋਂ ਹੋਈ ਹੈ। ਪੁਲਿਸ ਦੇ ਵੱਲੋਂ ਇਹਨਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਏ। ਇਹਨਾਂ ਦੇ ਕੋਲੋਂ ਇੱਕ ਮੋਟਰਸਾਈਕਲ ਵੀ ਬਰਾਮਦ ਕੀਤਾ ਗਿਆ ਏ। ਐਨਡੀਪੀਐਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ ਹੈ ਪੁਲਿਸ ਨੇ ਦੱਸਿਆ ਕਿ ਗੁਲਦੀਪ ਸਿੰਘ ਨਾਂ ਦੇ ਨੌਜਵਾਨ ਦੇ ਉੱਤੇ ਪਹਿਲਾਂ ਵੀ ਐਨਡੀਪੀਐਸ ਐਕਟ ਅਤੇ ਆਰਮਜ਼ ਐਕਟ ਦੇ ਮਾਮਲੇ ਨੇ ਜਿਹੜੇ ਐਸਐਸਓਸੀ ਅੰਮ੍ਰਿਤਸਰ ਵਿਖੇ ਦਰਦਨੇਤਾ ਇਸ ਮਾਮਲੇ ਵਿੱਚ ਹੁਣ ਪੁਲਿਸ ਵੱਲੋਂ ਜੰਦ ਹੋਰ ਵੱਡੇ ਖੁਲਾਸੇ ਨੇ ਜਿਹੜੇ ਉਹ ਕੀਤੇ ਜਾਣਗੇ ਇਹ ਵੀ ਪਤਾ ਲਗਾਇਆ ਜਾਵੇਗਾ ਕਿ ਇਹ ਨਸ਼ੇ ਦੀ ਖੇਪ ਇਹਨਾਂ ਵੱਲੋਂ ਅੱਗੇ ਕਿਤੇ ਕਿਤੇ ਤੱਕ ਸਪਲਾਈ ਕੀਤੀ ਜਾਂਦੀ ਸੀ ਤਾਂ ਪੂਰੇ ਮਾਮਲੇ ਬਾਰੇ ਕੀ ਕਹਿਣਾ ਹੈ ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਚਰਨਜੀਤ ਸਿੰਘ ਦਾ ਆਓ ਦੇਖਦੇ ਹਾਂ ਜਿਹੜੀ ਅੱਜ ਦੀ ਇਹ ਪ੍ਰੈਸ ਕਾਨਫਰੰਸ ਹੈ ਇਹ ਸਾਂਝੇ ਤੌਰ ਤੇ ਅੰਮ੍ਰਿਤਸਰ ਦਿਹਾਤੀ ਪੁਲਿਸ ਅਤੇ ਬੀਐਸਐਫ ਵੱਲੋਂ ਕੀਤੀ ਜਾ ਰਹੀ ਹੈ ਸਾਡੇ ਇੱਕ ਜੁਆਇੰਟ ਆਪਰੇਸ਼ਨ ਦੇ ਵਿੱਚ ਜਿਸ ਦੇ ਵਿੱਚ ਕੀ ਮੇਨ ਜੋ ਹੈ ਇਨਫੋਰਮੇਸ਼ਨ ਬੀਐਸਐਫ ਤੋਂ ਪ੍ਰੋਵਾਈਡ ਹੋਈ ਸੀ ਉਸ ਨੂੰ ਡਿਵੈਲਪ ਕੀਤਾ ਗਿਆ ਤੇ ਉਸ ਨੂੰ ਬਾਅਦ ਦੇ ਵਿੱਚ ਸੀਆਈਏ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਸਟਾਫ ਵੱਲੋਂ ਆਪਰੇਸ਼ਨਲਾਈਜ਼ ਕੀਤਾ ਗਿਆ ਜਿਸ ਦੇ ਤਹਿਤ ਇਹ ਅੱਜ ਦੀ ਜਿਹੜੀ ਰਿਕਵਰੀ ਹੋਈ ਹੈ ਇਹ ਰਿਕਵਰੀ 5 ਕਿਲੋ 544 ਗ੍ਰਾਮ ਦੇ ਕਰੀਬਨ ਹੋਈ ਹੈ ਜਿਸ ਦੇ ਵਿੱਚ ਇਹ ਚਾਰ ਦੋਸ਼ੀ ਜੋ ਨੇ ਇਹ ਗ੍ਰਿਫਤਾਰ ਹੋਏ ਨੇ ਇਹ ਚਾਰ ਦੋਸ਼ੀ ਕੁਲਦੀਪ ਸਿੰਘ ਪੁੱਤਰ ਹਰਵੰਦ ਸਿੰਘ ਅਤੇ ਕਿਰਪਾਲ ਸਿੰਘ ਪੁੱਤਰ ਅਮਰ ਸਿੰਘ ਇਹ ਤੇੜਾ ਰਾਜਪੂਤਾ ਪੀਐਸ ਅਜਨਾਲਾ ਦੇ ਨੇ ਅ ਬਾਕੀ ਦੋ ਦੋਸ਼ੀ ਜਤਿੰਦਰ ਸਿੰਘ ਪੁੱਤਰ ਰਾਜਵੀਰ ਸਿੰਘ ਪਿੰਡ ਬੁਹਾਰ ਥਾਣਾ ਲੋਪੋਕੇ ਦਾ ਅ ਤੇ ਇਸ ਤੋਂ ਇਲਾਵਾ ਜਿਹੜਾ ਚੌਥਾ ਦੋਸ਼ੀ ਹੈ ਗੁਰਪ੍ਰੀਤ ਸਿੰਘ ਉਰਫ ਗੋਪੀ ਪੁੱਤਰ ਰਤਨ ਸਿੰਘ ਇਹ ਪਿੰਡ ਮੰਡਿਆਲ ਦਾ ਅ ਵਸਨੀਕ ਹੈ ਅ ਜਿਹੜੇ ਇਹ ਚਾਰ ਦੋਸ਼ੀ ਨੇ ਇਹਨਾਂ ਦੇ ਸਬੰਧ ਜੋ ਨੇ ਜੋ ਸਾਡੀ ਹੁਣ ਪ੍ਰੀਲੀਮੀਨਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਸ ਤੋਂ ਇਹ ਸਪਸ਼ਟ ਹੋਇਆ ਹੈ ਕਿ ਇਹ ਪਾਕਿਸਤਾਨ ਤੋਂ ਇਹ ਜੋ ਹੈ ਇੱਕ ਏਪ ਮਗਾ ਕੇ ਉਸ ਦੀ ਸਮਗਲਿੰਗ ਕਰਦੇ ਸਨ ਇਸ ਦੇ ਵਿੱਚ ਜੋ ਕੁਲਦੀਪ ਸਿੰਘ ਹੈ ਕੁਲਦੀਪ ਸਿੰਘ ਪੁੱਤਰ ਹਰਵੰਦ ਸਿੰਘ ਤੇੜਾ ਰਾਜਪੂਤਾ ਦਾ ਪੀਐਸ ਅਜਨਾਲੇ ਦਾ ਵਸਨੀਕ ਹੈ ਇਸ ਦੇ ਖਿਲਾਫ ਇੱਕ ਪਹਿਲਾਂ ਵੀ ਪਰਚਾ ਦਰਜ ਹੈ ਜੋ ਕਿ ਐਨਡੀਪੀਐਸ ਦਾ ਹੀ ਇੱਕ ਪਰਚਾ ਹੈ ਇਸ ਤੋਂ ਇਲਾਵਾ ਜਿਹੜਾ ਇਹ ਅੱਜ ਦੀ ਇਹ ਰਿਕਵਰੀ ਹੋਈ ਹੈ ਇਹ ਦੋਸ਼ੀ ਜਿਹੜੇ ਸੀ ਇਹ ਆਪਣਾ ਸਾਹੋਵਾਲ ਮੜੀਆਂ ਦੇ ਕੋਲ ਇਹਨਾਂ ਦੀ ਲੋਕੇਸ਼ਨ ਜਿਹੜੀ ਹੈ ਸੀ ਜਦੋਂ ਇਹਨਾਂ ਨੂੰ ਨੈਪ ਕੀਤਾ ਗਿਆ ਇਸ ਦੇ ਨਾਲ ਹੀ ਇਹਨਾਂ ਦਾ ਉੱਥੇ ਮੋਟਰਸਾਈਕਲ ਖੜਾ ਸੀ ਉਹ ਵੀ ਜਿਹੜਾ ਹੈ ਸੀ ਆਪਣੇ ਪਲੇਅਰ ਇਸ ਤੋਂ ਇਲਾਵਾ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇजेस ਜੋ ਹੈਗੇ ਹਨ ਉਸੀ ਜਾਂਚ ਉਹਨਾਂ ਵੀ ਕਰ ਰਹੇ ਆ ਉਹਨਾਂ ਦੀ ਪ੍ਰੂਫ ਹੋ ਰਹੀ ਹੈ ਅੱਗੇ ਫਰਦਰ ਜੋ ਡਿਵੈਲਪਮੈਂਟਸ ਹੋਣਗੀਆਂ ਉਹ ਤੁਹਾਡੇ ਸਾਹਮਣੇ ਤੁਹਾਡੇ ਨਾਲ ਸ਼ੇਅਰ ਕੀਤੇ ਜਾਣਗੀਆਂ ਅੱਜ ਦੀ ਰਿਕਵਰੀ ਜਿਹੜੀ ਹੈ ਇਸ ਦੇ ਵਿੱਚ ਜਿਹੜਾ ਮੇਨ ਇਨਫੋਰਮੇਸ਼ਨ ਸੀ ਉਹ ਵੀ ਐਸਾ ਬਲਕ ਪ੍ਰੋਵਾਈਡ ਹੋਈ ਹੈ ਉਸ ਨੂੰ ਅੱਗੇ ਡਿਵੈਲਪ ਕੀਤਾ ਗਿਆ ਥਰੂ ਆਊਟ ਦਾ ਨਾਈਟ ਜੋ ਹੈ ਸਾਡੀਆਂ ਟੀਮਾਂ ਜਿਹੜੀ ਸੀਆਈਏ ਦੀਆਂ ਵੱਖੋ ਵੱਖਰੀਆਂ ਟੀਮਾਂ ਵੱਖੋ ਵੱਖਰੇ ਥਾਵਾਂ ਤੇ ਜੋ ਅਲਜਡ ਇਹ ਸਾਡੇ ਦੋਸ਼ੀ ਸੀਗੇ ਇਹਨਾਂ ਦੀਆਂ ਲੋਕੇਸ਼ਨਸ ਨੂੰ ਟ੍ਰੇਸ ਕਰ ਰਹੀ ਸੀ ਟਰੈਕ ਕਰ ਰਹੀਆਂ ਸਨ ਤੇ ਫਾਈਨਲੀ ਜਿਹੜੀ ਹੈ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ ਇਸ ਤੋਂ ਇਲਾਵਾ ਇਹ ਸਾਡੀ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਸਾਹਮਣੇ ਆਇਆ ਹੈ ਕਿ ਇੱਕ 31 ਅਗਸਤ ਨੂੰ ਵੀ ਪਰਚਾ ਹੋਇਆ ਸੀ 2 ਕਿਲੋ 300 ਗ੍ਰਾਮ ਦੇ ਕਰੀਬਨ ਉਹਦੇ ਵਿੱਚ ਵੀ ਜੋ ਮੋਡਸ ਉਪਰੈਂਡਾਈ ਤੇ ਕੁਝ ਚੀਜ਼ਾਂ ਜੋ ਮੇਲ ਖਾਂਦੀਆਂ ਨੇ ਉਹ ਅੱਜ ਦੀ ਜਿਹੜੀ ਰਿਕਵਰੀ ਹੈ ਉਹਦੇ ਨਾਲ ਮੇਲ ਖਾਂਦੀਆਂ ਨੇ ਸੋ ਇਹ ਜਿਹੜੀਆਂ ਡਿਫਰੈਂਟ ਡਰੋਨ ਐਕਟੀਵਿਟੀਜ਼ ਦੇ ਥਰੂ ਜਿਹੜੇ ਡਰੋਨ ਦੀ ਸੌਰਟੀਆਂ ਹੋਈਆਂ ਨੇ ਉਹਨਾਂ ਦੇ ਥਰੂ ਜਿਹੜੀਆਂ ਇਹ ਪੈਕੇਟਸ ਜਿਹੜੇ ਨੇ ਸਮੱਗਲ ਹੋਏ ਨੇ ਉਹਨਾਂ ਦੇ ਵਿੱਚ ਕੁਛ ਨਾ ਕੁਛ ਸਿਮਿਲਰਿਟੀ ਹੈ ਦਰਸਾਉਂਦੀ ਹੈ ਕਿ ਇਹ ਇੱਕੋ ਹੀ ਜੋ ਹੈ ਵੱਡੀ ਖੇਪ ਦਾ ਪਾਰਟ ਹੋ ਸਕਦੇ ਆ ਤੇ ਅਦਰਵਾਈਜ਼ ਜਿਹੜੀ ਅੱਜ ਦੀ ਇਹ ਰਿਕਵਰੀ ਹੈ ਇਹ 5 ਕਿਲੋ 544 ਗ੍ਰਾਮ ਦੇ ਕਰੀਬਨ ਬਣਦੀ ਹੈ ਸਰ ਇਹ ਸਾਹੋਬਾਲ ਮੜੀਆਂ ਪੈਂਦੀਆਂ ਜੀ ਉੱਥੋਂ ਦੀ ਹੈ ਇਹ ਬਾਰਡਰ ਦੇ ਲਾਗੇ ਪਿੰਡਾਂ ਕਿੱਥੇ ਮਤਲਬ ਕਿ ਫੈਂਸਿੰਗ ਦੇ ਜਿਹੜੇ ਆਸ-ਪਾਸ ਜੀ ਜੀ ਆਸ-ਪਾਸ ਹੀ ਹੈ ਬੇਸਿਕਲੀ ਜਿਹੜਾ ਹੈ ਤੁਸੀਂ ਦੇਖੋਗੇ ਕੁਝ ਦਿਨਾਂ ਤੋਂ ਅਜਨਾਲਾ ਸਬ ਡਿਵੀਜ਼ਨ ਦੇ ਵਿੱਚ ਖਾਸ ਕਰ ਰਮਦਾਸ ਏਰੀਆ ਦੇ ਵਿੱਚ ਤੇ ਅਜਨਾਲਾ ਪੁਲਿਸ ਸਟੇਸ਼ਨ ਦੇ ਵਿੱਚ ਰਮਦਾਸ ਪੁਲਿਸ ਸਟੇਸ਼ਨ ਇਹ ਜਿਹੜੇ ਏਰੀਆਜ਼ ਨੇ ਇਹਨਾਂ ਦੇ ਵਿੱਚ ਡਰੋਨ ਐਕਟੀਵਿਟੀ ਕਾਫੀ ਹੋਈ ਹੈ ਪਿਛਲੇ 17 ਅਗਸਤ ਤੋਂ ਲੈ ਕੇ 22 ਅਗਸਤ ਤੱਕ ਅਸੀਂ ਦੇਖਿਆ ਹੈ ਕਿ ਕਾਫੀ ਨੰਬਰ ਆਫ ਡਰੋਨਸ ਦੀ ਬਹੁਤ ਐਕਟੀਵਿਟੀ ਰਿਪੋਰਟ ਹੋਈ ਹੈ ਰਾਤੀ 2 ਵਜੇ ਤੋਂ ਬਾਅਦ ਕਾਫੀ ਇਹਨਾਂ ਦੀ ਜਿਹੜੀ ਐਕਟੀਵਿਟੀ ਵਧੀ ਹੈ ਸਰਡਨਲ ਬੀਐਸਓ ਦੇ ਅਫਸਰ ਸਹਿਬਾਨ ਸੀ ਅਸੀਂ ਅਭੀ ਜਿਹੜੀ ਡਿਸਕਸ ਕਰ ਰਹੇ ਸੀ ਕਿ ਇਹਨਾਂ ਦੇ ਵਿੱਚ ਕਾਫੀ ਜਿਹੜਾ ਹੈ ਕਿਉਂਕਿ ਸਾਡੇ ਕੋਲ ਇਨਫੋਰਮੇਸ਼ਨ ਸੀ ਕਿ ਖੇਪ ਜਿਹੜੀ ਆਈ ਹੈ ਉਹ ਡਿਲੀਵਰ ਹੋਈ ਹੈ ਜਾਂ ਡਰੋਨ ਵਾਪਸ ਚਲਾ ਗਿਆ ਉਹਨਾਂ ਦੇ ਵਿੱਚ ਜਿਹੜਾ ਹੈ ਬਹੁਤ ਹੱਦ ਤੱਕ ਜਿਹੜੀ ਇਹ ਖੇਪ ਡਿਲੀਵਰ ਨਹੀਂ ਹੋਈ ਪਰ 17 ਤੋਂ ਲੈ ਕੇ 22 ਤਰੀਕ ਤੇ ਆਨਵਰਡ ਜਿਹੜੀਆਂ ਇਹ ਡਰੋਨ ਮੂਵਮੈਂਟਸ ਹੋਈਆਂ ਨੇ ਉਹਨਾਂ ਦੇ ਵਿੱਚ ਖੇਪ ਦੀ ਜਿਹੜੀ ਹੈ ਸਮਗਲਿੰਗ ਓਹ ਸਾਡੇ ਕੋਲ ਰਿਪੋਰਟ ਹੋਈ ਸੀ ਸਾਡੇ ਸੂਤਰ ਜਿਹੜੇ ਨੇ ਸਾਡੇ ਸੋਰਸਸ ਜਿਹੜੇ ਨੇ ਅਸੀਂ ਉਹਨਾਂ ਨੂੰ ਲਗਾਇਆ ਹੋਇਆ ਸੀ ਸਾਡੀ ਸਰਚਸ ਜਿਹੜੀਆਂ ਨੇ ਫੀਲਡਸ ਦੇ ਵਿੱਚ ਖੇਤਾਂ ਦੇ ਵਿੱਚ ਜਦੋਂ ਵੀ ਡਰੋਨ ਮੂਵਮੈਂਟ ਹੁੰਦੀ ਹੈ ਅਸੀਂ ਕਰਦੇ ਹਾਂ ਟੀਮਸ ਢੁਣਾ ਕੇ ਖੇਤਾਂ ਦੀ ਨਿਸ਼ਾਨਦੇਹੀ ਕਰਦੇ ਹਾਂ ਪ੍ਰੋਪਰਲੀ ਜਿਹੜੇ ਹੈ ਮੈਪ ਤੇ ਜੋ ਵੀ ਸਾਨੂੰ ਲੱਗਦਾ ਹੈ ਕਿ ਐਨਲਾਈਜ਼ ਕਰਨ ਤੋਂ ਬਾਅਦ ਕਿ ਇਹ ਪ੍ਰੋਬੇਬਲ ਸਾਈਟ ਹੋ ਸਕਦੀ ਹੈ ਜਿੱਥੇ ਖੇਮ ਡਿਲੀਵਰ ਹੋਈ ਹੈ ਅਸੀਂ ਉਹਨਾਂ ਦੀ ਪ੍ਰੋਪਰ ਜਿਹੜੀ ਹੈ ਸਰਚ ਕਰਦੇ ਹਾਂ ਇਸ ਦੇ ਇਸ ਦੇ ਵਿੱਚ ਬੀਐਸਐਫ ਦੀ ਟੀਮਸ ਤੇ ਪੰਜਾਬ ਪੁਲਿਸ ਦੀਆਂ ਟੀਮ ਜਿਹੜੀਆਂ ਆ ਉਹ ਸਾਂਝੇ ਤੌਰ ਤੇ ਕੰਮ ਕਰਦੀਆਂ ਨੇ। ਕਿੰਨੀ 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 ਐਕਟਿਵ ਨੇ ਜੀ ਤੇ ਕਿੰਨੀਆਂ ਖੇਪਾਂ ਜਿਹੜੀ ਕਿ ਮਗਵਾਚ ਜਿਹੜੀ ਸਾਡੇ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਦਾ ਉਹਦੇ ਵਿੱਚ ਅਜੇ ਤੱਕ ਜਿਹੜਾ ਕੁਲਦੀਪ ਸਿੰਘ ਹੈ ਜਿਹਦੇ ਖਿਲਾਫ ਇਹ ਪਹਿਲਾਂ ਵੀ ਬਰਚਾ ਦਰਜ ਆਇਆ ਉਹ ਉਹ ਮੰਨ ਰਿਹਾ ਹੈ ਕਿ ਇਹ ਉਹਦੀ ਦੂਜੀ ਖੇਪ ਸੀਗੀ। ਦੂਜੀ ਇੱਕ ਵੱਡੇ ਤੌਰ ਤੇ ਜਿਹੜੀ ਸਮਗਲ ਕੀਤੀ ਗਈ ਹੈ। ਬਾਕੀ ਇਹਨੂੰ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਹੋਰ ਜਿਹੜੇ ਵੀ ਤੱਕ ਸਾਹਮਣੇ ਆਣਗੇ ਉਹ ਸ਼ੇਅਰ ਕੀਤੇ ਜਾਣਗੇ। ਡਰੋਨ ਦੀ ਰਿਕਵਰੀ ਹੋਈਆਂ। ਇਹਦੇ ਵਿੱਚ ਅਜੇ ਤੱਕ ਕੋਈ ਡਰੋਨ ਦੀ ਰਿਕਵਰੀ ਨਹੀਂ ਹੋਈ ਕਿਉ ਇਹ ਥੋੜੀ ਵੱਡੀ ਹੈਵੀ ਹੈ ਤੇ ਵੱਡੇ ਧੂਨ ਦੁਆਰਾ ਇਸ ਮਗਲ ਕੀਤੀ ਜਾਪਦੀ ਹੈ ਕਿਉਂਕਿ ਇਹਦੇ ਵਿੱਚ ਜੇ ਤੁਸੀਂ ਥੋੜੀ ਫੋਟੋਗ੍ਰਾਫੀ ਤੇ ਕੋਈ ਹੁੱਕ ਦੀ ਅਵੇਲੇਬਿਲਟੀ ਦਿਖਾਉਂਦੀ ਹੈ ਕਿ ਇਹ ਵੱਡੇ ਡਰੋਨ ਦੀ ਐਕਟੀਵਿਟੀ ਹੋਈ ਹੈ ਸਰ ਕਿੰਨੇ ਜਾਣੇ ਨੇ ਤੇ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਕੋਈ ਹਥਿਆਰ ਵੀ ਇਹਨਾਂ ਕੋਲ ਮਿਲਿਆ ਵਾ ਜੀ ਜਿੱਥੋਂ ਦਾ ਹਥਿਆਰ ਦਾ ਸਵਾਲ ਹੈ ਇਹਨਾਂ ਕੋਲ ਅਜੇ ਕੋਈ ਹਥਿਆਰ ਦੀ ਜਿਹੜੀ ਹੈ ਮੌਕੇ ਤੇ ਕੋਈ ਇਦਾਂ ਦੀ ਜਿਹੜੀ ਬਰਾਮਦਗੀ ਨਹੀਂ ਹੋਈ ਹੈ ਜਿਹੜੀ ਤੁਸੀਂ ਗੱਲ ਕਰਦੇ ਹੋ ਬਸਨੀਕ ਇਹਨਾਂ ਚ ਦੋ ਜਿਹੜੇ ਤੇੜਾ ਰਾਜਪੂਤਾਂ ਦੇ ਨੇ ਏ ਪੀਐਸ ਅਜਨਾਲਾ ਦਾ ਉਸ ਤੋਂ ਬਾਅਦ ਜਿਹੜਾ ਜਤਿੰਦਰ ਹੈਗਾ ਇਹ ਵੀ ਅਜਨਾਲੇ ਚ ਪੈਂਦਾ ਪਿੰਡ ਦਾ ਮੁਹਾਰ ਚੌਥਾ ਜਿਹੜਾ ਹੈਗਾ ਤੁਹਾਡਾ ਗੁਰਪ੍ਰੀਤ ਸਿੰਘ ਉਸ ਗੋਪੀ ਜਿਹੜਾ ਹੈ ਇਹ ਥਾਣੇ ਵੰਡਿਆ ਵੰਡਿਆ ਵਾਲਿਆਂ ਦਾ ਥਾਣੇ ਲੋਕੋਕੇ ਦਾ ਪਸਨੀਕ ਸਰ ਤੁਸੀਂ ਦੋਸ਼ੀ ਚਾਰ ਨੇ ਤੇ ਇੱਕੋ ਦੋਸ਼ੀ ਦੇ ਖਿਲਾਫ ਪਹਿਲਾਂ ਵੀ ਮੁਕਤਵਾ ਦਰਜ ਨੇ ਕਿਦੋਂ ਇਹ ਇਕੱਠੇ ਹੋਏ ਨੇ ਇਹ ਇਹ ਸਾਰੀ ਜਿਹੜੀ ਇਹਨਾਂ ਦੀ ਇੰਟਰੋਗੇਸ਼ਨ ਉਹ ਚੱਲ ਰਹੀ ਹੈ ਕਿ ਇਹ ਕਿੱਥੇ ਇਕੱਠੇ ਹੋਏ ਕੀ ਇਹਨਾਂ ਨੇ ਪਲਾਨ ਬਣਾਇਆ ਕਿਵੇਂ ਕੁਲਦੀਪ ਸਿੰਘ ਜਿਹੜਾ ਹੈ ਇਹਨਾਂ ਬਾਕੀਆਂ ਨੂੰ ਇਨਵੋਲਵ ਕਰਦਾ ਹੈ ਤੇ ਬਾਕੀ ਕਿਵੇਂ ਇਨਵੋਲਵ ਹੋ ਕੇ ਸਮਗਲਿੰਗ ਦਾ ਨੈਕਸਸ ਦਾ ਪਾਰਟ ਬਣਦੇ ਨੇ ਇਹ ਜਿਹੜਾ ਗਰੁੱਪ ਹੈ ਨੈਕਸਸ ਸਮਗਲਿੰਗ ਦਾ ਕਿਵੇਂ ਇਹਦਾ ਪਾਰਟ ਬਣਦੇ ਨੇ ਸਾਰੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਰਿਮਾਂਡ ਲਿਆ ਸੈ ਇਹਨਾਂ ਦਾ ਲੈ ਰਹੇ ਕਿਉਂਕਿ ਸਾਡੀ ਜਿਹੜੀ ਕਾਰਵਾਈ ਹੈ ਕਾਫੀ ਲੰਬੀ ਜਿਹੜੀ ਹੈ ਫਾਈਲ ਵਰਕ ਚੱਲ ਰਿਹਾ ਤੇ ਇਹਨਾਂ ਰਿਮਾਂਡ ਲਿਆ ਜਾ ਰਹੇ ਸਰ ਇਹ ਜਿਹੜਾ ਅਜਨਾਲੇ ਖੇਤਾਂ ਦੇ ਵਿੱਚੋਂ ਕੁਝ ਦਿਨ ਪਹਿਲਾਂ ਮਿਲੀ ਹੈ ਇਹ ਇਹਨਾਂ ਵਾਲੇ ਇਹ ਹੈਗੇ ਇਹਦੇ ਵਿੱਚ ਸਰ ਦੇਖੋ ਜੀ ਮੈਂ ਪਹਿਲਾਂ ਵੀ ਗੱਲ ਇਹ ਕੀਤੀ ਹੈ ਕਿ ਸਾਡੇ ਕੋਲ 31 ਅਗਸਤ ਦੀ ਇੱਕ ਐਫਆਈਆਰ ਦਰਜ ਹੈ ਜਿਹਦੇ ਵਿੱਚ 2 ਕਿਲੋ 300 ਗ੍ਰਾਮ ਦੇ ਕਰੀਬਨ ਜਿਹੜੀ ਹੈਰੋਇਨ ਦੀ ਕਿੱਪ ਪ੍ਰਾਪਤ ਹੋਈ ਸੀ ਉਹ ਜਿਹੜਾ ਔਰ ਇਹਦੀ ਸਿਮਿਲਰਿਟੀ ਕੁਝ ਸਾਡੇ ਸਾਹਮਣੇ ਆਈਆਂ ਨੇ ਅਸੀਂ ਇਸ ਚੀਜ਼ ਨੂੰ ਹੋਰ ਜਿਹੜਾ ਹੈ ਗਹਿਰਾਈ ਦੇ ਨਾਲ ਜਿਹੜਾ ਹੈ ਜਾਂਚ ਕਰ ਰਿਹਾ ਕਿ ਕੀ ਕੀ ਇਹ ਉਸੇ ਕਨਸਾਈਨਮੈਂਟ ਦਾ ਇੱਕ ਵੱਡੀ ਕਨਸਾਈਨਮੈਂਟ ਦਾ ਪਾਰਟ ਹੈ ਜਾਂ ਇਹ ਵੱਖਰੀ ਹੈ ਕਿਉਂਕਿ ਕਈ ਚੀਜ਼ਾਂ ਜੜੀਆਂ ਹੈਗੀਆਂ ਉਹ ਅਜੇ ਸਪਸ਼ਟ ਨਹੀਂ ਹਨ ਇਨ ਇਨਟੈਰੋਗੇਸ਼ਨ ਤੋਂ ਬਾਅਦ ਜਿਹੜੀ ਚੀਜ਼ਾਂ ਸਪਸ਼ਟ ਹੋਣਗੀਆਂ ਤੇ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਹੋ ਰਿਹਾ ਹੈ ਜਾਂ ਸਾਰੇ ਵੀ ਜਿਹੜੀ ਹੈ। ਜੀ ਬਿਲਕੁਲ ਜੀ ਇਹ ਇਹ ਐਕਟੀਵਿਟੀ ਡਰੋਨ ਦੀ। ਇਹ ਡਰੋਨ ਤਾਂ ਸਪੋਰਟਡ ਜਿਸ ਜਗ੍ਹਾ ਤੇ ਕੀਤੀ ਗਈ ਸੀ ਉਹਦੀ ਪਹਿਲੇ ਜਾਣਕਾਰੀ ਸੀ ਕਿ ਉਸ ਸਮੇਂ ਚੁੱਕਨ ਤੋਂ ਬਾਅਦ ਸਾਰਾ ਹੋਇਆ ਕੰਮ। ਦੇਖੋ ਜੀ ਇਹਦੇ ਵਿੱਚ ਇਦਾਂ ਹੈ ਕਿ ਸਾਡੇ ਕੋਲ ਜਿਹੜੀ ਹੁੰਦੀ ਹੈ ਇਨਫੋਰਮੇਸ਼ਨ ਉਹ ਇਹ ਹੁੰਦੀ ਹੈ ਕਿ ਡਰੋਨ ਐਕਟੀਵਿਟੀ ਹੋਈ ਹੈ ਜਾਂ ਹੋ ਸਕਦੀ ਹੈ। ਅਸੀਂ ਜਦੋਂ ਡਰੋਨ ਐਕਟੀਵਿਟੀ ਹੁੰਦੀ ਹੈ ਜਿਵੇਂ ਕਿ ਬੀਐਸਐਫ ਹੈ, ਪੰਜਾਬ ਪੁਲਿਸ ਹੈ ਜੁਆਇੰਟਲੀ ਵੀ ਤੇ ਆਪਣੇ ਸੈਪਰੇਟ ਤੌਰ ਤੇ ਵੀ ਜਿਹੜੀਆਂ ਸਰਚਸ ਕਰਦੇ ਉਹਨੇ ਕਈ ਵਾਰ ਉਹਨੇ ਸਰਚਸ ਦੇ ਵਿੱਚ ਜਿਵੇਂ ਕਿ ਇਹ 2 ਕਿਲੋ 300 ਗ੍ਰਾਮ ਜਿਹੜੀ ਇਹ 31 ਅਗਸਤ ਨੂੰ ਰਿਕਵਰ ਹੋਈ ਹੈ ਇਹ ਉਦੋਂ ਸਰਚ ਦੇ ਦੌਰਾਨ ਸਾਨੂੰ ਇਹ ਮਿਲੀ ਸੀਗੀ ਐਸੇ ਤਰੀਕੇ ਨਾਲ ਕਈ ਹੋਰ ਸਰਚਸ ਦੇ ਵਿੱਚ ਵੀ ਜਿਹੜੀ ਆ ਅਬੈਂਡੰਟ ਕਨਸਾਈਨਮੈਂਟਸ ਹੁੰਦੀਆਂ ਨੇ ਸੂਤਰਾ ਤੋਂ ਜਾਂ ਸੋਰਸਸ ਦੇ ਆਧਾਰ ਤੇ ਉਹਨਾਂ ਦੀ ਵੀ ਰਿਕਵਰੀ ਹੋ ਜਾਂਦੀ ਹੈ ਸਰ ਇਹ ਐਗਜ਼ੈਕਟ ਲਿੰਕ ਸੀਗੀ ਪਾਕਿਸਤਾਨ ਤੋਂ ਦੇਖੋ ਜੀ ਇਹ ਜੇ ਪ੍ਰੀਲੀਮੀਨਰੀ ਇਨਵੈਸਟੀਗੇਸ਼ਨ ਹੈ ਉਹ ਇਸ ਇਹ ਕਰਦੀ ਹੈ ਇਸ਼ਾਰਾ ਕਿ ਇਹਨਾਂ ਦੇ ਉਤਾਰੋਂ ਪਾਰ ਜਿਹੜੇ ਨੇ ਉਹ ਸਬੰਧ ਹੈਗੇ ਆ ਤੇ ਇਹ ਜਿਹੜਾ ਹੈ ਖੇਪ ਉਧਰੋਂ ਮੰਗਾਦੇ ਸੀ ਬਾਕੀ ਇਨਵੈਸਟੀਗੇਸ਼ਨ ਚੱਲਦੀ ਹੈ ਕਿ ਇਹ ਸਾਰੇ ਬਿੰਦੂਆਂ ਤੇ ਕਿ ਇਹਨਾਂ ਦੇ ਕਿਸ ਤਰੀਕੇ ਦੇ ਨਾਲ ਕਿਸ ਲੈਵਲ ਤੱਕ ਟੂ ਵਾਟ ਐਕਸਟੈਂਟ ਤੇ ਕਿਸ ਤਰੀਕੇ ਦੀ ਇਹਨਾਂ ਦੀ ਨੇਚਰ ਹੈਗੀ ਆ ਉਸ ਨੈਟਵਰਕ ਦਾ ਕਿਵੇਂ 파ਟ ਨੇ ਉਹ ਸਾਰੀ ਜਿਹੜੀ ਹੈਗੀ ਚੀਜ਼ਾਂ ਜਿਹੜੀਆਂ ਨੇ ਉਹ ਕਲੈਰਟੀ ਅਸੀਂ ਇਨਟੈਰੋਗੇਸ਼ਨ ਕਰ ਰਹੇ ਹਾਂ ਉਸ ਤੋਂ ਬਾਅਦ ਹੈ ਕਿ ਮੋਟਰਸਾਈਕਲ ਕਦੋਂ ਕੀਤਾ ਉਹ ਲੈ ਕੇ ਜਾ ਰਹੇ ਸੀ ਨਹੀਂ ਉਹ ਉੱਥੇ ਖੜਾ ਸੀਗਾ ਕਿਉਂਕਿ ਸਾਡੇ ਕੋਲ ਜੋ ਇਨਫੋਰਮੇਸ਼ਨ ਸੀ ਕਿ ਇਹਨਾਂ ਦੀ ਲੋਕੇਸ਼ਨ ਉੱਥੇ ਆ ਰਹੀ ਸੀ ਥਰੂਆਊਟ ਦਾ ਗਾਈਡ ਜਿਹੜੀ ਹੈ ਕਿਉਂਕਿ ਸਾਡੇ ਕੋਲ ਇਨਫੋਰਮੇਸ਼ਨ ਸੀ ਸਾਡੀ ਟੀਮ ਸਾਹਮਣੇ ਚੀਜ਼ ਆਈ ਹੈ ਕਿ ਇਸ ਤਰੀਕੇ ਦੇ ਨਾਲ ਕੁਝ ਵਿਅਕਤੀਆਂ ਵੱਲੋਂ ਪੁਲਿਸ ਦੇ ਨਾਂ ਤੇ ਜਿਹੜੇ ਹੈ ਪੈਸੇ ਉਹ ਕਹਿੰਦਾ ਲੈ ਗਏ ਨੇ ਤੇ ਇਹ ਜਿਹੜੇ ਹੈ ਪੁਖਤਾ ਸਬੂਤ ਹੋਣ ਦੇ ਬਾਵਜੂਦ ਹੀ ਅਸੀਂ ਇਹ ਪਰਚਾ ਦਰਜ ਕੀਤਾ ਕਿਸੇ ਵਿਅਕਤੀ ਵਿਸ਼ੇਸ਼ ਦਾ ਕਿਸੇ ਵਿਸ਼ੇਸ਼ ਪਾਰਟੀ ਦੇ ਨਾਲ ਸੰਬੰਧ ਜਾਂ ਨਾ ਸੰਬੰਧ ਹੋਣ ਦਾ ਇਹ ਸਾਡੇ ਵੱਲੋਂ ਕੋਈ ਜਿਹੜਾ ਹੈ ਜਿਹੜਾ ਹੈ ਖੁਲਾਸਾ ਨਹੀਂ ਹੋ ਰਿਹਾ ਸਿਰਫ ਸਾਡੇ ਕੋਲ ਜੋ ਇਨਫੋਰਮੇਸ਼ਨ ਆਈ ਸੀ ਉਸ ਦੇ ਆਧਾਰ ਤੇ ਅਸੀਂ ਪਰਚਾ ਦਰਜ ਕੀਤਾ ਸਰ ਇਹ ਕੌਣ ਲੋਕ ਸੀ ਇਹਦੇ ਬਾਰੇ ਮੈਂ ਜ਼ਿਆਦਾ ਤਫਸੀਲ ਨਹੀਂ ਦੱਸ ਸਕਦਾ ਸਰ ਇਹ کورٹ 'ਚ ਪੇਸ਼ ਕਰਾਇਆ ਕਿੰਨੇ ਦਿਨ ਦਾ ਰਿਮਾਨ ਮਿਲਿਆ ਉਸੇ ਸਵਾਲ ਦਾ ਹੀ ਹੈ ਕਿੰਨੇ ਦਿਨਾਂ ਨੂੰ ਰਿਮਾਨ ਹਾਂਜੀ ਪਾਪਾ ਜਿਹੜਾ ਹੈ ਇੱਕ ਇਨਸਟੈਂਟ ਦੀ ਗੱਲ ਹੈ ਸਰ ਇਸ ਇਨਸਿਸਟੈਂਟ ਦੇ ਵਿੱਚ ਕਿ ਹੋਰ ਲੋਕ ਸ਼ਾਮਲ ਹੋ ਸਕਦੇ ਜਿਸ ਦਾ ਤੁਸੀਂ ਕਿਹਾ ਕਿ ਨੈਟਵਰਕ ਬਹੁਤ ਵੱਡਾ ਹੈ ਕੇਪ ਲਗਾਤਾਰ ਆ ਰਹੀਆਂ ਨੇ ਕਿ ਇਸ ਤੋਂ ਇਲਾਵਾ ਤੁਹਾਨੂੰ ਲੱਗਦਾ ਕਿ ਹੋਰ ਵੀ ਲੋਕ ਸ਼ਾਮਲ ਹੋ ਸਕਦੇ ਨੇ ਕਿਉਂਕਿ ਚਾਰ ਲੋਕ ਤੇ ਤੁਸੀਂ ਪਕੜ ਲਏ ਬੀਐਸਐਫ ਦੀ ਵੀ ਹੈਲਪ ਲਿੱਤੀ ਹੈ ਤਾਂ ਬਾਕੀ ਕੋਈ ਨੈਟਵਰਕ ਬਣ ਰਿਹਾ ਜੀ ਬਿਲਕੁਲ ਜੀ ਤੁਹਾਡੀ ਗੱਲ ਬਿਲਕੁਲ ਵਾਜਬ ਹੈ ਜਿਵੇਂ ਬੀਐਸਐਫ ਫਰਸਟ ਲਾਈਨ ਆਫ ਡਿਫੈਂਸ ਹੈ ਤੇ ਇਹਨਾਂ ਵੱਲੋਂ ਰੈਗੂਲਰਲੀ ਜਿਹੜਾ ਹੈ ਡਰੋਨ ਮੂਵਮੈਂਟ ਜਿਹੜੀ ਹੈ ਉਹਦੀ ਬੜੀ ਬਰੀਕੀ ਦੇ ਨਾਲ ਜਿਹੜੀ ਹੈ ਨਿਗਰਾਨੀ ਕੀਤੀ ਜਾਂਦੀ ਹੈ ਜਦੋਂ ਵੀ ਕੋਈ ਐਦਾਂ ਦੀ ਚੀਜ਼ ਆਉਂਦੀ ਹੈ ਐਂਟੀ ਜੋ ਇਹਨਾਂ ਦਾ ਸਿਸਟਮ ਹੈਗਾ ਡਰੋਨ ਸਿਸਟਮ ਹੈਗਾ ਉਹ ਵੀ ਕੰਮ ਕਰਦਾ ਹੈ ਇਸ ਤੋ ਨਾਲ ਇਹਨਾਂ ਵੱਲੋਂ ਟਾਈਮ ਟੂ ਟਾਈਮ ਜਦੋਂ ਵੀ ਰਿਪੋਰਟ ਹੁੰਦੀ ਹੈ ਉਸ ਨੂੰ ਮਤਲਬ ਨਿਊਟਰਲਾਈਜ਼ ਕਰਨ ਵਾਸਤੇ ਫਾਇਰਿੰਗ ਵਗੈਰਾ ਵੀ ਹੁੰਦੀ ਹੈ ਤੇ ਹੋਰ ਚੀਜ਼ਾਂ ਵੀ ਜਿਹੜੀਆਂ ਹੈ ਮੈਜਰਸ ਅਪਣਾਈ ਜਾਂਦੀਆਂ ਪੰਜਾਬ ਪੁਲਿਸ ਜਿਹੜੀ ਹੈ ਬੀਇੰਗ ਸੈਕੰਡ ਲਾਈਨ ਆਫ ਡਿਫੈਂਸ ਇਹਨਾਂ ਦੇ ਨਾਲ ਪੂਰਾ ਜਿਹੜਾ ਹੈ ਜੁਆਇੰਟਲੀ ਕੰਮ ਕਰਦੀ ਹੈ ਅਸੀਂ ਪਿੱਛੇ ਜੇ ਜੁਆਇੰਟ ਨਾਕਾਸ ਜਿਹੜੀ ਸਾਡੀ ਪੋਜੀਸ਼ਨ ਸੀਗੀਆਂ ਉਹਨਾਂ ਨੂੰ ਅਸੀਂ ਸ਼ਿਫਟਿੰਗ ਚੇਂਜ ਕੀਤਾ ਹੈ ਜੇ ਅਸੀਂ ਬੜਾ ਕਲੋਜ਼ਲੀ ਜਿਹੜਾ ਹੈ ਕੰਮ ਕਰ ਰਹੇ ਹਾਂ ਜਿਹੜਾ ਤੁਹਾਡਾ ਸਵਾਲ ਹੈ ਕਿ ਇਹ ਇੱਕ bigger ਨੈਟਵਰਕ ਦਾ ਪਾਰਟ ਹੋ ਸਕਦੇ ਆ ਇਸ ਦੇ ਵਿੱਚ ਅਸੀਂ ਮੁਨਕਰ ਨਹੀਂ ਇਹ bigger ਨੈਟਵਰਕ ਦਾ ਪਾਰਟ ਹੋ ਸਕਦੇ ਆ ਕਿਉਂਕਿ ਡਰੋਨ ਐਕਟੀਵਿਟੀ ਜੋ ਹੈ ਪਿਛਲੇ ਇਸ ਸੀਜ਼ਨਲ ਜਿਵੇਂ ਜਿਵੇਂ ਵੱਧਦੀ ਵੀ ਹੈ ਘਟਦੀ ਵੀ ਹੈ ਅਸੀਂ ਉਸ ਚੀਜ਼ ਨੂੰ ਟਾਈਮ ਟੂ ਟਾਈਮ ਮੋਨਿਟਰ ਵੀ ਕਰਦੇ ਹਾਂ ਕਿ ਧੁੰਦ ਨਾਲ ਤਾਂ ਹੋਰ ਇਹ ਵਾਧ ਰਿਹਾ ਜੀ ਬਿਲਕੁਲ ਜੀ ਜਿਵੇਂ ਸਰਦੀਆਂ ਦੇ ਵਿੱਚ ਇਹ ਅਲੱਗ ਕੀਤਾ ਜਾਂਦਾ ਹੈ ਕਿ ਇਹ ਚੀਜ਼ ਜਿਹੜੀ ਹੈਗੀ ਹੈ ਵਾਧਦੀ ਵੀ ਹੈ